ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਕੀ ਭਟਕੇ ਹੋਏ ਲੋਕ ਹੀ ਤੀਰਥਾਂ ਤੇ ਜਾਂ ਜਿਹੜੇ ਮੁਕੱਦਸ ਮਕਾਮਾਤ ਹੈ ਉੱਥੇ ਜਾਂਦੇ ਹੈਗੇ ਹੈ? ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਸਾਹਿਬਾਨ ਦੀ ਬਾਣੀ ਇਸ ਦੇ ਬਾਰੇ ਕੀ ਕਹਿੰਦੀ ਹੈ? ਤੀਰਥਾਂ ਤੇ ਜਾਣ ਤੇ ਉੱਥੇ ਇਸ਼ਨਾਨ ਕਰਨ ਤੇ ਕੀ ਦਰਜ ਹੈਗਾ ਵਾ, ਇਸ ਦੇ ਬਾਰੇ ਭਾਈ ਰਣਜੀਤ ਸਿੰਘ Dhadrianwale ਮੁਕੰਮਲ ਤਫਸੀਲ ਦੇ ਨਾਲ ਦੱਸਣ ਡਏ ਹੈਗੇ ਆ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਤੀਰਥ ਮੱਜਨ ਇਸ਼ਨਾਨਾ, ਇਸ ਕਲ ਮੈਂ ਮੈਲ ਭਰੀਜੈ। ਸਾਧ ਸੰਗ ਜੋ ਹਰ ਗੁਣ ਗਾਵੇ, ਸੋ ਨਿਰਮਲ ਕਰ ਲੀਜੈ।
ਕਹਿੰਦੇ ਕਰੋੜਾਂ ਇਸ਼ਨਾਨ ਨੇ ਜਿਹੜੇ, ਇੱਕ ਅੱਧਾ ਨਹੀਂ ਜੀ, ਕਿੰਨੇ ਇਸ਼ਨਾਨ ਕਿਹਾ, ਕਰੋੜਾਂ, ਕੋਟ ਤੀਰਥ। ਕਹਿੰਦੇ ਨਹਾਈ ਜਾ ਤੂੰ, ਗੰਗਾ ਨਹਾ ਆਇਆ ਯਾਰ, ਤੂੰ ਸਰੋਵਰਾਂ 'ਚ ਨਹਾ ਲੈ ਸਿੱਖਾ, ਤੂੰ ਜਿੱਥੇ ਮਰਜ਼ੀ ਫਿਰ ਲੈ, ਕਰੋੜਾਂ ਤੀਰਥ ਤੇ ਫਿਰ ਲੈ। ਕੋਟ ਤੀਰਥ ਮੱਜਨ ਇਸ਼ਨਾਨਾ, ਇਸ ਕਲ ਮਹਿ ਮੈਲ ਭਰੀਜੈ। ਲੋਕੀ ਕਹਿੰਦੇ ਮੈਲ ਲਹਿੰਦੀ ਹੈ, ਗੁਰੂ ਗ੍ਰੰਥ ਸਾਹਿਬ ਕਹਿੰਦੇ ਮੈਲ ਚੜ੍ਹਦੀ ਹੈ, ਲਹਿੰਦੀ ਨਹੀਂ, ਕਹਿੰਦੇ ਚੜ੍ਹਦੀ ਹੈ। ਮੈਲ ਭਰੀਜੈ, ਮੈਲ ਭਰਦੀ ਹੈ। ਮਹਾਰਾਜ ਇਦਾਂ ਕਿਉਂ ਕਹਿੰਦੇ ਆ ਵੀ ਮੈਲ ਭਰਦੀ ਹੈ? ਸਾਰੇ ਤੇ ਕਹਿੰਦੇ ਮੈਲ ਲਹਿੰਦੀ ਹੈ। ਦੁਨੀਆ ਤੇ ਮਾਂ ਮੈਲ ਲਵਾਣ ਜਾਂਦੀ ਹੈ, ਤੁਸੀਂ ਕਹਿੰਦੇ ਮੈਲ ਲੱਗਦੀ ਹੈ। ਇੱਧਰ ਸੁਣੋ ਜੀ, ਗੁਰੂ ਸਾਹਿਬ ਕਹਿੰਦੇ ਐ ਮੈਲ ਲੱਗਦੀ ਐ ਕਾਹਦੀ? ਹੰਕਾਰ ਵੱਧ ਜਾਂਦਾ, ਅਸੀਂ ਤੀਰਥਾਂ ਤੇ ਨਹਾਉਂਦੇ ਆ, ਮੈਂ ਉੱਥੇ ਨਹਾਤਾ, ਮੈਂ ਉੱਥੇ ਨਹਾਤਾ। ਕਹਿੰਦੇ ਅੰਦਰੋਂ ਕੱਖ ਨਹੀਂ ਲਹਿੰਦਾ। ਆਖੋ ਸਤਨਾਮ ਕਹਿੰਦੇ ਤੁਹਾਨੂੰ ਲੱਗਦਾ ਲਹਿ ਗਈ, ਮੈਨੂੰ ਲੱਗਦਾ ਸਗੋਂ ਲੱਗ ਗਈ।
ਸ੍ਰੀ ਵਾਹਿਗੁਰੂ।
ਲੱਥਾ ਲੁੱਥਾ ਕੱਖ ਨਹੀਂ ਲਹਿ ਗਈ, ਲੱਥੀ ਨਹੀਂ, ਹੋਰ ਲਵਾ ਕੇ ਆ ਗਿਆ। ਨਹਾਵਣ ਚੱਲੇ ਤੀਰਥੀ ਮਨ ਖੋਟੇ, ਮਨ ਦਾ ਖੋਟ ਤੇ ਨਿਕਲਿਆ ਹੀ ਨਹੀਂ। ਇੱਕ ਭੌ ਲੱਥੀ ਨਹਾਤਿਆਂ, ਸਰੀਰ ਦੀ ਮੈਲ ਤੇ ਲਹਿ ਗਈ, ਪਰ ਦੋਏ ਭਾ ਚੜੀਐ ਹੋਰ, ਮਨ ਦੀ ਮੈਲ ਅੰਦਰ ਹੀ ਰਹੀ, ਖੋਟ ਨਿਕਲਿਆ ਨਹੀਂ, ਸਗੋਂ ਦੁੱਗਣੀ ਹੋ ਗਈ। ਦੁੱਗਣੀ ਕਿਵੇਂ? ਕਹਿੰਦੇ ਹੁਣ ਆਕੜ ਕੇ ਤੁਰਦਾ, ਮੈਂ ਤੇ ਤੀਰਥਾਂ ਤੇ ਨਹਾਨਾ, ਮੈਂ ਤੇ ਉੱਥੇ ਨਹਾ ਕੇ ਆਇਆ, ਮੈਂ ਤੇ ਹਰੇਕ ਮਹੀਨੇ ਨਹਾਣ ਜਾਂਦਾ। ਨਹਾਉਂਦੇ ਆ ਜੀ ਬੜੇ। ਤੇ ਗੁਰੂ ਸਾਹਿਬ ਨੇ ਨਹੀਂ ਕਿਹਾ, ਉਹ ਤੇ ਕਹਿੰਦੇ ਨਹਾਣਾ ਜੀ ਤੂੰ ਕਿੱਥੇ? ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਗੱਜ ਕੇ ਗੱਜ ਕੇ ਘਟ ਹੀ ਤੀਰਥ ਨਾਵਾਂ। ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ, ਬਹੁੜ ਜਨਮ ਨਾ ਆਵਾਂ। ਕਹਿੰਦੇ ਕਿਹੜੇ ਤੀਰਥ ਤੇ ਨਹਾਣਾ? ਉਹ ਕਿਹੜੇ ਤੀਰਥ ਤੇ ਨਵਾਉਂਦੇ ਆ ਜੀ? ਜਿਹੜਾ ਤੀਰਥ, ਬੋਲੋ ਬੋਲੋ, ਜਿਹੜਾ ਤੀਰਥ ਸਾਡੇ ਅੰਦਰ ਹੈ। ਤੇ ਮੈਨੂੰ ਜਵਾਬ ਦੇਣਾ ਤੁਸੀਂ ਸਿੰਘੋ, ਪੁਜਾਰੀ ਦਾ ਸਿਸਟਮ ਸਿੱਧੀ ਚੋਟ ਵੇਖੋ। ਜਿਹੜਾ ਅੰਦਰ ਵਾਲਾ ਤੀਰਥ ਹੈ, ਇੱਥੇ ਗੋਲਕ ਪਈ ਹੈ, ਬੋਲੋ ਨਹੀਂ ਪਈ। ਪੈਸਾ ਲੱਗਣਾ, ਵੱਡਾ ਤੀਰਥ ਹੋਵੇ ਬੰਦਾ ਫਿਰ ਨੋਟ ਵੀ ਵੱਡਾ ਸਾਰਾ ਕੱਢਦਾ ਲਿਜਾ ਕੇ। ਇੱਥੇ ਤੇ ਅਗਲਾ ਦਸ ਨਾਲ ਸਾਰ ਲੈਂਦਾ, ਪੰਜ ਨਾਲ ਸਾਰ ਲੈਂਦਾ। ਕਈ ਕਹਿੰਦੇ ਭਾਣ ਦਿਓ, ਟੁੱਟੇ ਦਿਓ, ਜੁੜਨ ਚੱਲੇ ਆ। ਘਰੋਂ ਤੁਰ ਕੇ ਨਾ ਟੁੱਟੇ ਦਿਓ, ਜੁੜਨ ਚੱਲੇ ਆ। ਤੇ ਜਦੋਂ ਆਪਾਂ ਵੱਡੇ ਸਾਰੇ ਤੀਰਥ ਤੇ ਜਾਂਦੇ ਆ ਪਿਆਰਿਓ, ਜਿੱਡਾ ਵੱਡਾ ਬੰਦੇ ਦੀ ਜੇਬ 'ਚ ਨੋਟ ਹੁੰਦਾ ਨਾ, ਓਡਾ ਹੀ ਕੱਢ ਲੈਂਦਾ। ਤੀਰਥ ਵੱਡਾ ਹੈ ਤਾਂ ਕਰਕੇ ਨੋਟ ਵੀ ਵੱਡਾ ਹੈ। ਜਗ੍ਹਾ ਮਹਾਨ ਹੈ ਸਾਡੇ ਕੇ ਗਿਆਨ ਮਹਾਨ ਹੈ? ਗੱਜ ਕੇ ਜਗ੍ਹਾ ਨਾਲ, ਥਾਵਾਂ ਨਾਲ, ਦੇਹਾਂ ਨਾਲ ਜੋੜਿਆ ਕਿ ਗਿਆਨ ਨਾਲ ਜੋੜਿਆ? ਤੇ ਦੇਹਾਂ ਵਾਲਾ ਢਾਂਗਾ, ਇਹ ਢਾਂਚਾ ਕਿੱਥੋਂ ਆ ਗਿਆ? ਇਹ ਪੁਜਾਰੀ ਸਿਸਟਮ ਹੈ। ਅਗਲੇ ਨੇ ਗੋਲਕ ਵੱਡੀ ਰੱਖਣੀ ਸੀ, ਉਹਨੂੰ ਪਤਾ ਸੀ ਤੇਰੇ ਦਿਮਾਗ 'ਚ ਬਿਠਾਇਆ ਇਹ ਚੀਜ਼। ਤੇ ਰਾਜਸਥਾਨ ਦੇ ਵਿੱਚ ਕੋਈ ਗਰੀਬ ਬੰਦਾ, ਉਹ ਸਾਰੀ ਜ਼ਿੰਦਗੀ ਦੋ ਚਾਰ ਕਿੱਲੇ ਠੇਕੇ ਤੇ ਲੈ ਕੇ ਸਰੋਂ ਦੇ, ਕਦੇ ਵਿਚਾਰਾ ਸਰੋਂ, ਕਦੇ ਕਣਕਾਂ, ਕਦੇ ਬਾਜਰੇ, ਕਦੇ ਛੋਲੇ ਬੀਜ ਬੀਜ ਕੇ ਉਹ ਪੰਜਾਹ ਹਜ਼ਾਰ ਰੁਪਈਆ ਸਾਲ ਦਾ ਵੀ ਨਹੀਂ ਕਮਾ ਸਕਦਾ। ਪੰਜਾਹ ਕਮਾਉਂਦਾ, ਪੱਚੀ ਮਾਲਕ ਨੂੰ ਦਿੰਦਾ, ਪੱਚੀ ਬਚਦਾ ਹੈ। ਪੱਚੀਆਂ ਪੱਚੀ ਹਜ਼ਾਰ ਨਾਲ ਸਾਰਾ ਟੱਬਰ ਪਾਲਦਾ, ਕਿਰਾਇਆ ਲਾ ਕੇ ਕਿੱਥੇ ਜਾਵੇ? ਇਹ ਕਹਿੰਦੇ ਆਉਣਾ ਪੈਣਾ ਹੈ। ਇਹ ਕਹਿੰਦੇ ਆਏਗਾ ਨਹੀਂ ਤੈਨੂੰ ਮਹਾਰਾਜ ਉਡੀਕਦੇ ਆ। ਕਹਿੰਦੇ ਉਹ ਦਿਮਾਗ 'ਚ ਬੋਝ ਲੈ ਕੇ ਬੈਠਾ, ਮੈਂ ਕਿੱਦਣ ਜਾਵਾਂ, ਪੈਸੇ ਜੋੜਾਂ, ਕੱਦਣ ਕਿੱਦਣ ਪਹੁੰਚਾਂ। ਤੇ ਜਿਹੜਾ ਤੀਰਥ ਬਾਬੇ ਨਾਨਕ ਨੇ, ਗੁਰੂ ਸਾਹਿਬ ਨੇ ਦੱਸਿਆ, ਉਹ ਅੰਦਰ ਹੀ ਹੈ, ਉੱਥੇ ਪੈਸਾ ਲੱਗਦਾ ਹੀ ਕੋਈ ਨਹੀਂ। ਆਖੋ ਸਤਨਾਮ ਜਦੋਂ ਮਰਜ਼ੀ ਨਹਾ ਲਓ, ਜਦੋਂ ਮਰਜ਼ੀ ਨਹਾ ਲਓ।
ਸ੍ਰੀ ਵਾਹਿਗੁਰੂ।
ਸਾਨੂੰ ਆਪਣੇ ਆਪ ਨਾਲ ਜੋੜਿਆ। ਖੇਤ ਬੈਠਾ ਉਹ ਆਪਣੇ ਆਪ ਵੱਲ ਵੇਖ ਲੈ, ਨਹਾ ਲੈ, ਅੰਦਰ ਹੀ ਹੈ ਤੀਰਥ ਤੇਰੇ, ਮੈਲ ਕੱਢ, ਅੰਦਰ ਹੀ ਤੀਰਥ ਹੈ। ਗਿਆਨ ਅੰਦਰੋਂ ਹੀ ਲੈ ਲੈਣਾ ਹੈ, ਮੈਲ ਵੀ ਅੰਦਰ ਹੀ ਹੈ, ਉਹ ਗਿਆਨ ਐ ਅੰਦਰ ਹੀ ਮੈਲ। ਹੁਣ ਵੇਖੋ ਜਿਹੜੇ ਬੰਦੇ ਬੈਠੇ ਵੀ ਆਹ ਗਲਤੀਆਂ ਨੇ, ਆਹ ਮੈਂ ਕੱਢ ਦੇਣੀਆਂ ਨੇ, ਲੋ ਅੰਦਰ ਹੀ ਗਿਆਨ ਹੈ, ਅੰਦਰ ਹੀ ਸਾਬਣ ਹੈ, ਅੰਦਰ ਹੀ ਮੈਲ ਹੈ, ਅੰਦਰ ਹੀ ਧੁੱਪ ਰਿਹਾ ਸਾਰਾ ਕੁਝ। ਧੁੱਪ ਕਿੰਨਿਆਂ ਦੇ ਅੰਦਰ ਧੁੱਪ ਜਾਂਦੇ ਨੇ? ਕਿਉਂ ਵੀਰੋ? ਗੱਜ ਕੇ ਗੱਜ ਕੇ ਧੁੱਪਦੇ ਕਿ ਨਹੀਂ ਧੁੱਪਦੇ? ਨਿਤ ਧੋਨਾ ਇਸ ਦੇਹੀ ਨੂੰ, ਨਿਤ ਧੋਨਾ ਇਸ ਦੇਹੀ ਨੂੰ, ਨਿਤ ਧੋਨਾ ਇਸ ਗੱਜ ਕੇ,
ਦੇਹੀ ਨਿਤ ਧੋਨਾ ਇਸ ਦੇਹੀ ਨੂੰ।
ਕਦੀ ਧੋ ਛੱਡ ਟੁਕੜਾ ਦਿਲ ਦਾ, ਧੋਨਾ ਇਸ ਦੇਹੀ ਨੂੰ, ਨਿਤ ਧੋਨਾ ਇਸ ਦੇਹੀ ਨੂੰ, ਕਦੇ ਧੋ ਛੱਡ ਟੁਕੜਾ
ਦਿਲ ਦਾ,
ਨਿਤ ਧੋਨਾ
ਇਸ ਦੇਹੀ ਨੂੰ, ਨਿਤ ਧੋਨਾ ਇਸ ਦੇਹੀ ਨੂੰ।
ਇੱਕ ਇੱਥੇ ਬੈਠਾ ਸਾਫ਼ ਹੈ, ਇੱਕ ਤੀਰਥ ਦੇ ਉੱਤੇ ਰੋਜ਼ ਨਹਾਉਂਦਾ, ਰੋਜ਼ ਕਮਰਾ ਵੀ ਉੱਥੇ ਗੰਗਾ ਦੇ, ਕਬੀਰ ਗੰਗਾ ਤੀਰ ਜੋ ਘਰ ਕਰੈ, ਘਰ ਵੀ ਉੱਥੇ ਬਣਾ ਕੇ ਬੈਠਾ। ਪੀਵੈ ਨਿਰਮਲ ਨੀਰ, ਬਿਨ ਹਰ ਭਗਤ ਨਾ ਮੁਕਤ ਹੋਏ, ਇਉਂ ਕਹਿ ਰਮੇ ਕਬੀਰ। ਇੱਕ ਉੱਥੇ ਬੈਠਾ ਵੀ ਸਰਕਾਰਾਂ ਦੀਆਂ ਚਾਪਲੂਸੀਆਂ ਕਰਦਾ ਹੈ, ਉੱਥੇ ਬੈਠ ਕੇ ਵੀ ਵਿਕਦਾ ਲਿਫਾਫਿਆਂ ਪਿੱਛੇ। ਇਹ ਪੁਜਾਰੀ ਉਦੋਂ ਵੀ ਵਿਕਦਾ ਸੀ ਤੇ ਤੀਰਥਾਂ ਤੇ ਅੱਜ ਬੈਠੇ ਵੀ ਜਿਹੜੇ ਨੇ ਉਹ ਅੱਜ ਵੀ, ਕਿ ਝੂਠ ਬੋਲਿਆ ਕੁਛ, ਅੱਜ ਵੀ ਵਿਕਦੇ, ਉਦੋਂ ਵੀ ਵਿਕਦੇ ਸੀ, ਅੱਜ ਵੀ ਵਿਕਦੇ ਆ। ਉਹ ਉਹ ਹਿੰਮਤ, ਉਹ ਦਲੇਰੀ। ਇੱਕ ਰਾਜਸਥਾਨ 'ਚ ਬੈਠਾ ਬੰਦਾ ਵੀ ਪੰਗਾ ਲੈਣ ਨੂੰ ਤਿਆਰ ਹੈ, ਘਰੇ ਬੈਠਾ ਵੀ ਮਨ ਮੰਦਰ 'ਚ ਗਿਆਨ ਦਾ ਇਸ਼ਨਾਨ ਕਰਦਾ ਹੈ, ਤਕੜਾ ਹੋ ਗਿਆ ਸੋਚ ਸੋਚ ਕੇ, ਦਿਮਾਗ ਵਰਤ ਵਰਤ ਕੇ ਤਕੜਾ ਹੋ ਗਿਆ। ਉਹ ਬਾਹਰ ਨਹਾਉਂਦਾ ਰਿਹਾ, ਸਰੀਰ ਭਾਵੇਂ ਚਿੱਟਾ ਕੱਢ ਲਿਆ ਹੋਣਾ, ਪਰ ਮਨ ਨਹੀਂ ਮਜ਼ਬੂਤ ਹੋਇਆ। ਵੀਰਾ ਜਿਹੜੇ ਮਰਜ਼ੀ ਸਰੋਵਰ 'ਚ ਨਹਾ ਲੈ, ਮੁੱਕਣੀ ਗੱਲ ਉਦਣ ਹੀ ਹੈ ਜਿੱਦਣ ਆਪਣੇ ਅੰਦਰ ਨਹਾਏਗਾ।
ਸਤਿ ਸ੍ਰੀ ਅਕਾਲ।
ਜੇ ਗਿਆਨ ਦੇ ਨਾਲ ਆਪਣੇ ਮਨ ਨੂੰ ਨਾ ਧੋਤਾ, ਤੇਰਾ ਧੋਣ ਨਹੀਂ ਹੋਣਾ। ਗਿਆਨ ਦੇ ਨਾਲ ਆਪਣੀ ਮੈਲ ਨਾ ਲਾਹੀ, ਤੂੰ ਸਾਫ਼ ਨਹੀਂ ਹੋਣਾ। ਗਿਆਨ ਦਾ ਸਾਬਣ ਲੱਗਦਾ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ। ਗਿਆਨ ਦਾ ਸਾਬਣ ਸਰੀਰ ਨਹੀਂ ਇਹਦੇ ਨਾਲ ਹੁੰਦਾ। ਉਹ ਪਿਆਰਿਆ, ਉਹ ਉੱਥੇ ਸਰੀਰ ਸਾਫ਼ ਹੋ ਸਕਦਾ ਹੈ, ਮਨ ਦੀ ਮੈਲ ਤੇ ਅੰਦਰ ਲਹਿਣੀ ਹੈ। ਤੇ ਜਿਹੜਾ ਤੀਰਥ ਮੇਰਾ ਬਾਬਾ ਦੱਸ ਗਿਆ ਗੁਰੂ ਗ੍ਰੰਥ ਸਾਹਿਬ, ਉਹਦੇ ਵਿੱਚ ਤੇ ਕਿਤੇ ਨਹੀਂ ਤੀਰਥ ਬਾਹਰ ਤੇ ਆਇਆ ਹੀ ਨਹੀਂ ਸੀ। ਪਤਾ ਨਹੀਂ ਕਿੰਨੇ ਤੇਲ ਫੂਕ ਤੇ ਕਰੋੜਾਂ ਅਰਬਾਂ ਰੁਪਇਆ ਲੱਗਦਾ ਹੈ। ਇੱਧਰ ਨੂੰ ਚੱਲੋ, ਇੱਧਰ ਨੂੰ ਚੱਲੋ, ਇੱਧਰ ਨੂੰ ਚੱਲੋ, ਕਿਸੇ ਨੇ ਇਹ ਦੱਸਿਆ ਹੀ ਨਹੀਂ ਉਹ ਚੱਲਣਾ ਤੈਨੂੰ ਆਪਣੇ ਆਪ ਵੱਲ ਹੀ ਪੈਣਾ ਹੈ। ਯਾਤਰਾ ਤੇਰੇ ਤੋਂ ਸ਼ੁਰੂ ਹੋਣੀ ਹੈ ਤੇ ਤੇਰੇ ਉੱਤੇ ਹੀ ਜਾ ਕੇ ਖਤਮ ਹੋਣੀ ਹੈ, ਤੇਰੇ ਉੱਤੇ ਖਤਮ ਹੋਣੀ ਹੈ। ਯਾਤਰਾ ਤੇਰੀ ਤੇਰੇ ਤੱਕ ਹੈ, ਤੈਂ ਆਪਣੇ ਆਪ ਨੂੰ ਲੱਭਣਾ ਹੈ। ਤੂੰ ਤੀਰਥਾਂ ਤੇ ਨਾ ਭਟਕ, ਆਪਣੇ ਆਪ ਨੂੰ ਲੱਭ। ਗਵਾਚਿਆ ਕੋਈ ਰੱਬ ਨਹੀਂ, ਗਵਾਚੇ ਅਸੀਂ ਆਪ ਹਾਂ, ਅੰਦਰ ਹੈ ਤੀਰਥ ਸਾਡੇ। ਕਤ ਜਾਈਐ ਰੇ ਘਰ ਲਾਗੋ ਰੰਗ। ਭਗਤ ਰਾਮਾਨੰਦ ਜੀ ਕਹਿੰਦੇ ਮੈਂ ਕਿਉਂ ਜਾਵਾਂ ਕਿਤੇ, ਮੈਨੂੰ ਸਮਝ ਆ ਗਈ ਹੈ, ਮੇਰਾ ਦਿਮਾਗ ਕੰਮ ਕਰਨ ਲੱਗ ਪਿਆ। ਇਹ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਹੈ ਜੀ, ਸਾਨੂੰ ਦੱਸਿਆ ਨਹੀਂ, ਸਾਡੇ ਦਿਮਾਗ 'ਚ ਨਹੀਂ ਵਾੜਿਆ, ਅਰਥ ਉਲਟ ਕੀਤੇ ਐ। ਗੁਰੂ ਗ੍ਰੰਥ ਸਾਹਿਬ ਕਹਿੰਦੇ ਐ, ਰਾਮਾਨੰਦ ਜੀ ਕਹਿੰਦੇ ਐ, ਮੈਂ ਕਿਉਂ ਜਾਵਾਂ ਕਿਤੇ। ਆ ਸ਼ਬਦ ਹੀ ਪੜ੍ਹੀਏ ਨਾ, ਸ਼ਬਦ ਪੜ੍ਹ। ਕਤ ਜਾਈਐ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚੱਲੈ ਮਨ ਭਇਓ ਪੰਗ।
ਕਹਿੰਦੇ ਮੈਂ ਪਹਿਲਾਂ ਜਾਂਦਾ ਸੀ, ਹੁਣ ਮੈਂ ਪਿੰਗਲਾ ਹੋ ਗਿਆ, ਹੁਣ ਮੈਂ ਕਿਤੇ ਨਹੀਂ ਜਾਂਦਾ, ਮੇਰਾ ਜਾਣ ਨੂੰ ਜੀ ਨਹੀਂ ਕਰਦਾ। ਲੱਭਣਾ ਆਪਣਾ ਆਪ ਸੀ, ਸਾਨੂੰ ਤੀਰਥਾਂ ਤੇ ਘੁਮਾਈ ਫਿਰਦੇ ਆ। ਸੁਣਿਓ ਰਾਮਾਨੰਦ ਜੀ ਦਾ ਸ਼ਬਦ ਇੱਕ ਵਾਰ ਸੁਣੋ।
ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿਤ ਨਾ ਚੱਲੇ ਮਨ ਭਇਓ ਪੰਗ।
ਹੁਣ ਨਹੀਂ ਮੈਂ ਚੱਲਦਾ ਕਿਤੇ, ਮੈਂ ਪੰਗ ਪਿੰਗਲਾ ਹੋ ਗਿਆ, ਮੈਂ ਨਹੀਂ ਕਿਤੇ ਜਾਂਦਾ। ਅੱਗੇ ਸੁਣੋ।
ਏਕ ਦਿਵਸ ਮਨ ਭਈ ਉਮੰਗ, ਘਸ ਚੰਦਨ ਚੋਆ ਬਹੁ ਸੁਗੰਧ।
ਆ ਸ਼ਬਦ ਸੁਣੋ ਇੱਕ ਵਾਰ, ਮੈਂ ਤੁਹਾਨੂੰ ਸੁਣਾਉਣਾ ਚਾਹੁੰਦਾ। ਦਿਮਾਗ 'ਚ ਵੜੇਗਾ ਕਦੇ ਗੁਰੂ ਗ੍ਰੰਥ ਸਾਹਿਬ ਦਾ ਰੁਮਾਲਾ ਚੁੱਕ ਕੇ ਵੇਖਾਂਗੇ ਵੀ ਇਹ ਕੀ ਦੱਸਦੇ ਸੀ। ਯਾਰ ਗੋਲਕ ਸਿਸਟਮ ਹੈ, ਪੁਜਾਰੀ ਸਿਸਟਮ ਹੈ, ਇਹ ਕਾਪੀ ਹੈ ਮੰਦਰਾਂ ਦੀ। ਸਾਡੇ ਦਿਮਾਗ 'ਚ ਵਾੜਿਆ ਇਹ ਚੀਜ਼ਾਂ। ਸਾਡੇ ਮਹਾਨਤਾ ਗਿਆਨ ਦੀ ਹੈ, ਗਿਆਨ ਮਹਾਨ ਹੈ, ਜਗ੍ਹਾ ਨਹੀਂ, ਥਾਂ ਨਹੀਂ। ਭਾਈ ਲਹਿਣਾ ਜੀ ਕਹਿੰਦੇ ਗੁਰੂ ਨਾਨਕ ਦੀਆਂ ਨਿਸ਼ਾਨੀਆਂ ਸਾਂਭੋ ਸ਼੍ਰੀ ਚੰਦ, ਗੁਰੂ ਮੇਰੇ ਨਾਲ ਚੱਲਿਆ, ਗਿਆਨ ਮੇਰੇ ਗੁਰ ਮੇਰੇ ਸੰਗ
ਸਦਾ ਹੈ ਨਾਲੇ।
ਭਾਈ ਲਹਿਣਾ ਜੀ ਚਲੇ ਗਏ, ਗੁਰੂ ਅੰਗਦ ਸਾਹਿਬ ਬਣ ਗਏ, ਬਾਕੀ ਉੱਥੇ ਹੀ ਰਹਿ ਗਿਆ, ਗਿਆਨ ਉਹਨਾਂ ਕੋਲ ਆ ਗਿਆ। ਚੱਕੋ ਦਾਤੂ ਦਾਸੂ ਨਿਸ਼ਾਨੀਆਂ ਤੁਸੀਂ ਸਾਂਭ ਲਓ। ਬਾਬਾ ਅਮਰਦਾਸ ਜੀ ਕਹਿੰਦੇ ਗੁਰੂ ਮੇਰੇ ਨਾਲ ਚੱਲਿਆ। ਗੁਰੂ ਕੀ ਹੈ? ਗਿਆਨ। ਗੁਰ ਮੇਰੇ ਸੰਗ, ਚੱਕੋ ਤੁਸੀਂ। ਸਾਡਾ ਥਾਂ ਨਾਲ ਸੰਬੰਧ ਨਹੀਂ, ਦੇਹ ਨਾਲ ਸੰਬੰਧ ਨਹੀਂ, ਸਾਡਾ ਸੰਬੰਧ ਗੁਰੂ ਦੇ ਗਿਆਨ ਨਾਲ ਹੈ, ਵਿਚਾਰਧਾਰਾ ਨਾਲ ਹੈ, ਸੋਚ ਨਾਲ ਸੰਬੰਧ ਹੈ ਸਾਡਾ। ਮੁੜ ਕੇ ਨਹੀਂ ਗਏ। ਕਲਗੀਆਂ ਵਾਲੇ ਕਹਿੰਦੇ ਗਿਆਨ ਮੇਰੇ ਕੋਲ ਹੈ, ਕਿਤੇ ਨਹੀਂ ਗਏ ਗੁਰੂ ਗੋਬਿੰਦ ਸਿੰਘ, ਕਿਤੇ ਨਹੀਂ ਗਏ। ਤੁਹਾਨੂੰ ਕੀ ਲੱਗਦਾ ਉਹਨਾਂ ਦਾ ਰਾਹ ਕੋਈ ਰੋਕ ਸਕਦਾ ਸੀ ਜੇ ਜਾਣਾ ਚਾਹੁੰਦੇ? ਬੋਲੋ ਗੱਜ ਕੇ। ਕਿਹੜੀਆਂ ਸਰਕਾਰਾਂ ਰੋਕ ਪਾ ਲੈਣ, ਕਿਤੇ ਨਹੀਂ ਗਏ। ਕਹਿੰਦੇ ਅੰਦਰ ਦਾ ਇਸ਼ਨਾਨ ਦੱਸਿਆ ਸਾਨੂੰ, ਅਸੀਂ ਵੱਖਰੇ ਆ ਸਾਰਿਆਂ ਨਾਲੋਂ। ਸਾਡੀ ਹਿੰਦੂ ਗੰਗਾ ਤੇ ਨਹਾਉਂਦੇ ਹੋਣਗੇ, ਸਾਡਾ ਬਾਬਾ ਤੇ ਰੋਕਦਾ ਰਿਹਾ ਜਾ ਜਾ ਕੇ ਉਹ ਤੀਰਥਾਂ ਤੇ ਫਿਰਦੇ ਹੋ। ਸਾਰੇ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਤੀਰਥਾਂ ਦਾ ਖੰਡਨ। ਤੀਰਥ ਨਹਾਵਣ ਜਾਓ, ਮਹਾਰਾਜ ਕਹਿੰਦੇ ਮੈਂ ਤੀਰਥ ਨਹਾਉਣ ਜਾਨਾ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ। ਮੇਰਾ ਤੀਰਥ ਹੈ ਗੁਰੂ ਦਾ ਸ਼ਬਦ ਵਿਚਾਰ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਸਾਡਾ ਤੀਰਥ ਹੈ ਅਕਲ ਲੈਣੀ, ਸਾਡਾ ਤੀਰਥ ਹੈ।
ਪਵਿੱਤਰ ਸਥਾਨਾਂ ਤੇ, ਤੀਰਥਾਂ ਸਥਾਨਾਂ ਤੇ ਜਾਣ ਦੇ ਬਾਰੇ ਗੁਰਬਾਣੀ ਦੇ ਵਿੱਚ ਜੋ ਦਰਜ ਹੈ, ਜੋ ਗੁਰੂ ਬਾ ਸਾਹਿਬਾਨ ਨੇ ਬਾਣੀ ਦਰਜ ਕੀਤੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਵੀਰੋ ਤੁਸੀਂ ਭਾਈ ਰਣਜੀਤ ਸਿੰਘ Dhadrianwale ਦੇ ਮੂੰਹੋਂ ਸੁਣੀ ਕਿ ਇਹਨਾਂ ਜਗ੍ਹਾ ਤੇ ਜਾਣ ਨਾਲ ਕੋਈ ਪਵਿੱਤਰ ਨਹੀਂ ਬਣ ਜਾਂਦਾ ਹੈਗਾ, ਬਲਕਿ ਪਵਿੱਤਰ ਬਣਨੇ ਲਈ ਆਪਣਾ ਮਨ ਸਾਫ਼ ਕਰਨਾ ਪਏਗਾ। ਅਗਰ ਤੁਸੀਂ ਸਰੋਵਰ ਨਾਲ ਇਸ਼ਨਾਨ ਕਰ ਲੈਂਦੇ ਜੇ, ਤੁਹਾਡਾ ਤਨ ਤੇ ਧੁਲ ਜਾਏਗਾ, ਮਨ ਨਹੀਂ ਧੁਲੇਗਾ। ਮਨ ਤੁਹਾਡਾ ਕਿੱਦਾਂ ਧੁਲੇਗਾ? ਜਦੋਂ ਤੁਸੀਂ ਆਪਣੇ ਵਿਚਾਰ ਜਿਹੜੇ ਆ ਉਹ ਚੰਗੇ ਕਰੋਗੇ, ਆਪਣੇ ਜਿਹੜੇ ਕਰਮ ਹੈ ਉਹ ਚੰਗੇ ਕਰੋਗੇ, ਆਪਣੀ ਸੋਚਣੀ ਚੰਗੀ ਕਰੋਗੇ, ਫਿਰ ਤੁਹਾਡਾ ਜਿਹੜਾ ਮਨ ਹੈ ਉਹ ਸਾਫ਼ ਹੋਏਗਾ। ਤੁਸੀਂ ਆਪਣੇ ਹਿਰਦੇ ਵਿੱਚ ਵਾਹਿਗੁਰੂ ਨਾਲ ਜੁੜੋਗੇ, ਤੁਸੀਂ ਆਪਣੇ ਹਿਰਦੇ ਵਿੱਚ ਰੱਬ ਦੀ ਤੜਪ ਪੈਦਾ ਕਰੋਗੇ, ਫਿਰ ਤੁਹਾਡਾ ਮਨ ਸਾਫ਼ ਹੋਏਗਾ, ਫਿਰ ਤੁਸੀਂ ਪਾਕੀਜ਼ਾ ਹੋਵੋਗੇ। ਵਰਨਾ ਤੀਰਥਾਂ 'ਤੇ ਜਾ ਕੇ ਸਰੋਵਰ ਦੇ ਪਾਣੀ ਨਾਲ ਇਸ਼ਨਾਨ ਕਰਨ ਨਾਲ ਤੁਸੀਂ ਜਿਹੜੇ ਆ ਉਹ ਪਾਕ ਨਹੀਂ ਹੋ ਸਕਦੇ। ਤੁਹਾਡਾ ਜਿਸਮ ਪਾਕ ਹੋ ਸਕਦਾ ਹੈਗਾ ਵੈ, ਲੇਕਿਨ ਆਪਣੀ ਸੋਚ, ਆਪਣੀ ਅਕਲ, ਇਸ ਨੂੰ ਵੀ ਪਾਕ ਕਰੋ। ਔਰ ਇਸ ਨੂੰ ਪਾਕ ਕਰਨੇ ਲਈ ਤੁਹਾਨੂੰ ਆਪਣੇ ਆਪ 'ਚ ਕੋਸ਼ਿਸ਼ ਕਰਨੀ ਪਏਗੀ, ਤੁਹਾਨੂੰ ਆਪ ਆਪਣੀ ਅਕਲ ਇਸਤੇਮਾਲ ਕਰਨੀ ਪਏਗੀ ਕਿ ਰੱਬ ਨੇ ਅਕਲ ਕਾਹਦੇ ਵਾਸਤੇ ਦਿੱਤੀ ਹੈ? ਤਾਂ ਕਿ ਤੁਸੀਂ ਹਰ ਚੀਜ਼ ਦੀ ਪਹਿਚਾਣ ਕਰ ਸਕੋ, ਹਰ ਚੀਜ਼ ਦੇ ਬਾਰੇ ਜਾਣ ਸਕੋ, ਉਹਦੀ ਤਹਿਕੀਕ ਕਰ ਸਕੋ ਤੇ ਤੁਸੀਂ ਅਕਲ ਇਸਤੇਮਾਲ ਕਰੋ। ਸਿਰਫ ਜੋ ਬਾਬਿਆਂ ਨੇ ਕਹਿ ਤਾ ਉਹਦੇ ਉੱਤੇ ਅਮਲ ਨਾ ਕਰੋ ਕਿ ਲੱਖ ਭਾਵੇਂ ਗੁਨਾਹ ਕਰ ਲਏ ਆ ਤੇ ਐਂਡ ਤੇ ਤੁਸੀਂ ਜਾ ਕੇ ਤੀਰਥਾਂ ਅਸਥਾਨ ਤੇ ਅਗਰ ਇਸ਼ਨਾਨ ਕਰ ਲੈਂਦੇ ਹੋ ਤੇ ਤੁਸੀਂ ਪਾਕ ਹੋ ਜਾਓਗੇ, ਤੁਸੀਂ ਪਵਿੱਤਰ ਹੋ ਜਾਓਗੇ। ਉਹਦੇ ਵਾਸਤੇ ਤੁਹਾਨੂੰ ਦਿਲੋਂ ਮਾਫੀ ਮੰਗਣੀ ਪਏਗੀ, ਉਹਨਾਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਚੋਂ ਕੱਢਣਾ ਪਏਗਾ, ਫਿਰ ਹੀ ਤੁਸੀਂ ਜਿਹੜੇ ਇਹ ਪਵਿੱਤਰ ਬਣੋਗੇ, ਤੁਹਾਡਾ ਮਨ ਪਾਕ ਹੋਏਗਾ, ਤੁਹਾਡਾ ਮਨ ਸਾਫ਼ ਹੋਏਗਾ। ਫਿਰ ਤੁਹਾਨੂੰ ਵੀਡੀਓ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।